ਕਰ ਚੁੱਕੇ ਹਾਂ। ਤੇ ਹੁਣ HS ਫੂਲਕਾ ਜੋ ਕਿ ਸੀਨੀਅਰ ਐਡਵੋਕੇਟ ਨੇ, ਆਪ ਦੇ ਪਹਿਲਾਂ ਐਮਐਲਏ ਵੀ ਰਹੇ ਨੇ, ਉਹ ਇਸ ਕੇਸ ਦੀ ਪੂਰੀ ਛਾਣਬੀਣ ਕਰ ਰਹੇ ਸੀ ਆਪਣੇ ਵੱਲੋਂ ਤੇ ਉਹਨਾਂ ਨੇ ਜੋ ਜੱਜਮੈਂਟ ਦੇ ਵਿੱਚ ਆਇਆ ਹੈ ਸਾਰਾ ਕੁਝ ਉਹਨਾਂ ਨੇ ਸਾਰਾ ਨਸ਼ਰ ਕੀਤਾ ਮੀਡੀਆ ਸਾਹਮਣੇ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਹੋਈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਜੁੜੇ ਨੇ ਲੁਧਿਆਣਾ ਤੋਂ ਕਮਲ ਕਪੂਰ ਜੀ, ਉਹਨਾਂ ਨਾਲ ਕਰਦੇ ਹਾਂ ਵਿਚਾਰ ਵਟਾਂਦਰਾ ਵੀ ਆਖਰ ਉਹਨਾਂ ਦਾ ਕੀ ਕਹਿਣਾ ਇਸ ਪੂਰੇ ਵਿਸ਼ੇ ਤੇ। ਤਾਂ ਕਪੂਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਹਰ ਲਾਈਵ ਪ੍ਰੋਗਰਾਮ 'ਚ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਕਪੂਰ ਸਾਹਿਬ, ਕੀ ਕਹਿਣਾ ਚਾਹੋਗੇ? ਦੇਖੋ, HS ਫੂਲਕਾ ਸਾਹਿਬ ਨੇ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ, ਹਾਲਾਂਕਿ ਪੰਜਾਬ ਦੇ ਲੋਕ ਨਾ ਖੁਸ਼ ਦਿਖਾਈ ਦੇ ਰਹੇ ਨੇ।
ਦੇਖੋ, HS ਫੂਲਕਾ ਹੀ ਉਹ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਜਿਹੜੀਆਂ ਨੇ ਇਹਦੀਆਂ ਕੇਸ ਦੀਆਂ ਕਮੀਆਂ ਗਿਣਾਈਆਂ ਸੀ ਔਰ ਉਸ ਤੋਂ ਬਾਅਦ ਖੁਦ ਇਹਨਾਂ ਵੱਲੋਂ ਇੱਕ ਪਟੀਸ਼ਨ ਲਗਾਈ ਗਈ ਸੀਗੀ। ਇਹ ਤਿੰਨ ਮੁੱਦਿਆਂ ਦੇ ਉੱਤੇ ਹਰਪ੍ਰੀਤ ਪਟੀਸ਼ਨ ਲਗਾਈ ਗਈ ਸੀ। ਦਿੱਲੀ ਤੋਂ ਜਿਹੜੇ ਸਿੱਖ ਫੈਮਿਲੀਜ਼ ਜਿਹੜੀਆਂ ਨੇ ਬਾਹਰ ਹੋਈਆਂ ਸੀ ਦਿੱਲੀ ਤੋਂ ਘਬਰਾ ਕੇ, ਡਰ ਕੇ ਜਾਂ ਕਮਾਂ ਤਰਸਾਦੀ ਦੇ ਨਾਲ ਭੁਗਤ ਕੇ ਜਿਹੜੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਈਆਂ ਸੀ, ਸਟੇਟਾਂ ਦੇ ਵਿੱਚ ਗਈਆਂ ਸੀ, ਉਹਨਾਂ ਦੇ ਲਈ ਇਹਨਾਂ ਨੇ ਇੱਕ ਕੇਸ ਫਾਈਲ ਕੀਤਾ ਸੀ ਔਰ ਉਸ ਪਟੀਸ਼ਨ ਦੇ ਵਿੱਚ ਇਹਨਾਂ ਨੇ ਸੱਜਣ ਕੁਮਾਰ ਦੇ ਉੱਤੇ ਜਿਹੜਾ ਹੈਗਾ ਮੁੱਖ ਆਰੋਪ ਲਗਾਇਆ ਸੀਗਾ।
ਜੀ
ਉਸੇ ਪਟੀਸ਼ਨ ਨੂੰ ਆਧਾਰ ਬਣਾ ਕੇ ਇਹ ਕੇਸ ਜਿਹੜਾ ਹੈਗਾ ਚੱਲਿਆ ਸੀਗਾ।
ਜੀ।
ਚੁਰਾਸੀ ਤੋਂ ਬਾਅਦ ਦੀ ਮੈਂ ਤੁਹਾਨੂੰ ਗੱਲ ਦੱਸਦਾ ਹੈਗਾ ਹਰਪ੍ਰੀਤ, ਚੁਰਾਸੀ ਤੋਂ ਲੈ ਕੇ ਅਗਰ ਹੁਣ ਤੱਕ ਦੀ ਗੱਲ ਦੇਖੀਏ ਤਾਂ ਇਸ ਕੇਸ ਦੇ ਵਿੱਚ ਕੀ ਕੀ ਰੁਖ ਆਏ, ਕੀ ਕੀ ਰੁਖ ਬਦਲੇ ਔਰ ਕਿਹੜੇ ਕਿਹੜੇ ਲੋਕਾਂ ਨੂੰ ਸਜ਼ਾਵਾਂ ਹੋਈਆਂ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਵਾਂ ਕਿ ਤੇਰਾਂ ਉਹ ਲੋਕ ਜਿਹੜੇ ਇਨਵੋਲਵ ਸੀਗੇ ਕੇਸ ਦੇ ਵਿੱਚ, ਕੋਈ ਆਪਣੀ ਮੌਤ ਮਰ ਗਿਆ ਹੈਗਾ, ਕੋਈ ਜੇਲ੍ਹ ਦੇ ਅੰਦਰ ਹੈਗਾ ਔਰ ਤਿੰਨ ਲੋਕ ਜਿਹੜੇ ਨੇ ਉਹ ਉਹਨਾਂ ਦੀ ਅਕਾਲ ਮ੍ਰਿਤੂ ਜਿਹੜੀ ਹੈ ਹੋ ਚੁੱਕੀ ਹੈਗੀ ਆ, ਉਹਨਾਂ ਨੂੰ ਪ੍ਰਮਾਤਮਾ ਵੱਲੋਂ ਜਿਹੜੀ ਹੈ ਸਜ਼ਾ ਮਿਲ ਚੁੱਕੀ ਹੈਗੀ ਹੈ ਹਰਪ੍ਰੀਤ।
ਜੀ।
ਹੁਣ ਆਪਾਂ ਸੱਜਣ ਕੁਮਾਰ ਦੀ ਗੱਲ ਕਰ ਲਈਏ ਕਿ ਸੱਜਣ ਕੁਮਾਰ ਦੇ ਲਈ ਉਮਰ ਕੈਦ ਦੀ ਸਜ਼ਾ ਕੀ ਘੱਟ ਲੱਗ ਰਹੀ ਹੈਗੀ ਹੈ?
ਜੀ।
ਕੀ ਸੱਜਣ ਕੁਮਾਰ ਜਿਹੜੇ ਨੇ ਜ਼ਿਆਦਾ ਸਜ਼ਾ ਦੇ ਹੱਕਦਾਰ ਨੇ, ਡੈਥ ਪਨਿਸ਼ਮੈਂਟ ਦੇ ਹੱਕਦਾਰ ਨੇ? ਸਭ ਤੋਂ ਵੱਡੀ ਗੱਲ ਹੈ, ਮੈਂ ਇਸ ਚੀਜ਼ ਨੂੰ ਤੁਸੀਂ ਦੋ ਐਂਗਲਾਂ ਨਾਲ ਦੇਖ ਸਕਦੇ ਹੋ ਹਰਪ੍ਰੀਤ। ਇੱਕ ਭਾਵਨਾਤਮਕ ਇਮੋਸ਼ਨਲ ਰੂਪ ਦੇ ਨਾਲ, ਕਿਉਂਕਿ ਉਹ ਫੈਮਿਲੀਜ਼ ਦੂਸਰੀ ਪੀੜ੍ਹੀ ਆ ਚੁੱਕੀ ਹੈ ਚੁਰਾਸੀ ਤੋਂ ਬਾਅਦ ਮੈਂ ਗੱਲ ਕਰਾਂ ਤੇ ਦੂਜੀ ਪੀੜ੍ਹੀ ਹੈ ਜੋ ਇਸ ਕੇਸ ਨੂੰ ਪਰਸਿਊ ਕਰ ਰਹੀ ਹੈ, ਲੜ ਰਹੀ ਹੈ ਔਰ ਇਨਸਾਫ ਵੱਲ ਦੇਖ ਰਹੀ ਹੈਗੀ ਹੈ।
ਜੀ
ਇਨਸਾਫ ਮਿਲਿਆ, ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ, ਮਾਨਯੋਗ ਅਦਾਲਤਾਂ ਵੱਲੋਂ ਇਨਸਾਫ ਜ਼ਰੂਰ ਮਿਲਿਆ, ਦੇਰ ਹੋਈ, ਇਸ ਦੇਰ ਦੇ ਪਿੱਛੇ ਦੇ ਇਸ ਦੇਰ ਦੇ ਪਿੱਛੇ ਇਹ ਨਹੀਂ ਕਹਿ ਸਕਦੇ ਕਿ ਇਨਸਾਫ ਨਹੀਂ ਮਿਲਿਆ, ਲੇਕਿਨ ਕੀ ਉਹ ਇਨਸਾਫ ਦੇ ਨਾਲ ਉਹ ਜਿਹੜੇ ਵਰੁੰਦੇ ਗਏ ਸੀਗੇ, ਹਿਰਦੇ ਵਰੁੰਦੇ ਗਏ ਸੀਗੇ, ਜਿਹੜੇ ਜ਼ਖਮ ਜਿਹੜੇ ਕਦੀ ਨਾਸੂਰ ਜਿਹੜੇ ਬਣ ਚੁੱਕੇ ਨੇ, ਕੀ ਉਹ ਭਰੇ ਨੇ, ਕੀ ਉਹਨਾਂ ਤੇ ਮਰਹਮ ਲੱਗੀ ਹੈ?
ਦਰੁਸਤ ਹੈ ਜੀ।
ਇਹ ਦੇਖਣ ਵਾਲੀ ਗੱਲ ਹੋਏਗੀ। ਦੇਖੋ, ਬਹੁਤ ਸਾਰੇ ਬੁੱਧੀਜੀਵੀ ਵੀ ਸਾਹਮਣੇ ਨਿਕਲ ਕੇ ਸਾਹਮਣੇ ਆਏ। ਸੱਜਣ ਕੁਮਾਰ ਖੁਦ ਆਪਣੀ ਮੌਤ ਦਾ ਇੰਤਜ਼ਾਰ ਕਰ ਰਹੇ ਨੇ।
ਜੀ।
ਬਹੁਤ ਸਾਰੇ ਮੈਂ ਇਦਾਂ ਦੇ ਬੁੱਧੀਜੀਵੀਆਂ ਦੀ ਤੁਹਾਨੂੰ ਮੈਂ ਉਦਾਹਰਨ ਦੇ ਦੂੰਗਾ, ਜਥੇਦਾਰ ਵੀ ਨੇ, ਜਿਹੜੇ ਕਹੀਏ ਕਿ ਸਿੱਖ ਜਥੇਬੰਦੀਆਂ ਦੇ ਅਹੁਦੇਦਾਰ ਨੇ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਪ੍ਰਮਾਤਮਾ ਵੱਲੋਂ ਵੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ, ਸਰੀਰਕ ਰੂਪ 'ਚ ਬਿਮਾਰ ਹੋ ਚੁੱਕੇ ਨੇ, ਉੱਠਣ ਬੈਠਣ ਯੋਗ ਵੀ ਨਹੀਂ, ਇੱਥੇ ਤੱਕ ਕਿ ਉਹਨਾਂ ਨੂੰ ਜਿਹੜਾ ਹੈਗਾ ਨਿੱਤ ਕਿਰਿਆਵਾਂ ਕਰਨ ਲਈ ਵੀ ਕਿਸੇ ਦੀ ਮਦਦ ਦੀ ਜ਼ਰੂਰਤ ਪੈਂਦੀ ਹੈਗੀ।
ਜੀ
ਅੱਸੀ ਸਾਲ ਤੋਂ ਉੱਤੇ ਦੀ ਉਮਰ ਉਹਨਾਂ ਦੀ ਹੋ ਚੁੱਕੀ ਹੈਗੀ ਹੈ। ਤੇ ਸਭ ਤੋਂ ਬੜੀ ਗੱਲ ਹੈ, ਡੈਥ ਪਨਿਸ਼ਮੈਂਟ ਕਿਹਨੂੰ ਦਿੱਤੀ ਜਾਂਦੀ ਹੈਗੀ ਹੈ? ਕਾਨੂੰਨ ਦੇ ਦਾਇਰੇ ਤੋਂ ਉੱਤੇ ਕੋਈ ਬੜਾ ਨਹੀਂ ਹੈ।
ਜੀ
ਕ੍ਰਾਈਮ ਕੋਈ ਵੀ ਹੋਵੇ, ਜੋ ਕ੍ਰਾਈਮ ਉਹਨੇ ਕੀਤਾ ਉਸ ਕ੍ਰਾਈਮ ਦੀ ਹੀ ਸਜ਼ਾ ਉਹਨੂੰ ਮਿਲਣੀ ਹੈ। ਭਾਵਨਾਤਮਕ ਰੂਪ ਨਾਲ ਆਪਾਂ ਜੋ ਮਰਜ਼ੀ ਆਪਾਂ ਦੇਖਦੇ ਰਹੀਏ, ਇੱਥੇ ਕਿੰਨੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਆਪਾਂ ਦੇਖਣ ਨੂੰ ਮਿਲਦੇ ਆ, rare and rare case case ਜਿਹੜੇ ਆਪਣੇ ਸਾਹਮਣੇ ਆਉਂਦੇ ਨੇ, ਜਿਹਦੇ ਵਿੱਚ ਲੱਗਦਾ ਕਿ ਸ਼ਾਇਦ ਇਸ ਬੰਦੇ ਨੂੰ ਜਿਹੜਾ ਪਬਲਿਕ ਦੇ ਹਵਾਲੇ ਕਰ ਦਿੱਤਾ ਜਾਵੇ, ਇਹਨੂੰ ਇੱਥੇ ਚੌਂਕ 'ਚ ਖੜਾ ਕੇ ਜਿਹੜਾ ਇਹਨੂੰ ਸਜ਼ਾ ਦਿੱਤੀ ਜਾਵੇ। ਲੇਕਿਨ ਸਾਡਾ ਸੰਵਿਧਾਨ, ਸਾਡਾ ਕਾਨੂੰਨ ਇਹਦੀ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਅਸੀਂ ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹੈਗੇ ਹਾਂ ਔਰ ਇਹ ਸਭ ਮੰਨਦੇ ਵੀ ਨੇ। ਤਾਂ ਇੱਥੇ ਇਹ ਦੇਖਣਾ ਹੋਏਗਾ ਕਿ ਸੱਜਣ ਕੁਮਾਰ ਨੂੰ ਉਮਰ ਕੈਦ, ਮੈਂ ਤੁਹਾਨੂੰ ਦੱਸ ਦਵਾਂ, ਇਹ ਸੈਕੰਡ ਵਰਡਿਕਟ ਹੈਗਾ ਜਿਹੜਾ ਇਹ ਆਇਆ ਹੈ।
ਜੀ
ਸੈਕੰਡ ਵਰਡਿਕਟ ਦਾ ਮਤਲਬ ਹੈ ਦੂਸਰੇ ਫੈਸਲੇ ਦੇ ਵਿੱਚ ਇਹ ਤਿੰਨ ਕੇਸ ਸੀਗੇ, ਤਿੰਨਾਂ ਕੇਸਾਂ ਦੇ ਵਿੱਚ ਇਹ ਸਜ਼ਾ ਯਾਫਤਾ ਹੋ ਚੁੱਕੇ ਨੇ, ਜਿਹਦੇ ਵਿੱਚੋਂ ਦੂਸਰੇ ਕੇਸ ਦੀ ਇਹਨਾਂ ਨੂੰ ਸਜ਼ਾ ਜਿਹੜੀ ਲਾਈਫ ਟਾਈਮ ਪਨਿਸ਼ਮੈਂਟ ਜਿਹੜੀ ਇਹਨਾਂ ਨੂੰ ਦਿੱਤੀ ਗਈ ਹੈਗੀ ਹੈ।
ਜੀ
ਤੇ ਇਹਦੇ ਵਿੱਚ ਹੁਣ ਕੀ ਉਮਰ ਕੈਦ ਦੇ ਵਿੱਚ ਤੁਹਾਨੂੰ ਮੈਂ ਦੱਸ ਦਵਾਂ ਹਰਪ੍ਰੀਤ, ਸਾਡਾ ਕਾਨੂੰਨ ਕੀ ਕਹਿੰਦਾ ਹੈਗਾ। ਸਾਡਾ ਕਾਨੂੰਨ ਇਹ ਕਹਿੰਦਾ ਹੈਗਾ ਕਿ ਉਮਰ ਕੈਦ ਵੱਧ ਤੋਂ ਵੱਧ ਵੀਹ ਸਾਲ ਹੀ ਹੋ ਸਕਦੀ ਹੈ, ਜੋ ਚੌਦਾਂ ਸਾਲਾਂ ਤੋਂ ਵਧਾਈ ਗਈ ਸੀਗੀ। ਪਹਿਲਾਂ ਇਹ ਚੌਦਾਂ ਸਾਲ ਸੀ, ਉਸ ਤੋਂ ਬਾਅਦ ਇਹਨੂੰ ਵਧਾਇਆ ਗਿਆ।
ਜੀ ਜੀ
ਉਸ ਤੋਂ ਬਾਅਦ ਇਹਦੇ ਵਿੱਚ ਕਈ ਕਲੌਜ਼ ਵੀ ਰੱਖੇ ਗਏ, ਸਰੀਰਕ ਰੂਪ ਤੋਂ ਬਿਮਾਰ ਵਿਅਕਤੀਆਂ ਨੂੰ ਇਹਦੇ ਵਿੱਚ ਛੂਟ ਹੈਗੀ ਹੈ, ਮਹਿਲਾਵਾਂ ਨੂੰ ਇਹਦੇ ਵਿੱਚ ਛੂਟ ਹੈਗੀ ਹੈ, ਬੱਚਿਆਂ ਨੂੰ ਜਿਹੜੇ ਕੰਸੀਡਰ ਕੀਤਾ ਜਾਂਦਾ ਹੈਗਾ, ਜਿਹੜੇ ਮੈਂ ਇਹ ਕਹਿ ਦੇਵਾਂ ਕਿ ਨਾਬਾਲਗ ਸੀਗੇ ਲੇਕਿਨ ਸਜ਼ਾ ਮਿਲਣ ਤੋਂ ਬਾਅਦ ਉਹ ਬਾਲਗ ਹੋਏ, ਉਹਨਾਂ ਨੂੰ ਛੂਟ ਦਿੱਤੀ ਜਾਂਦੀ ਹੈ। ਤਾਂ ਇਸੇ ਤਰ੍ਹਾਂ ਸਿਟੀ ਸੀਨੀਅਰ ਸਿਟੀਜ਼ਨਸ ਨੂੰ ਵੀ ਜਿਹੜੀਆਂ ਛੂਟ ਦਿੱਤੀ ਜਾਂਦੀ ਹੈਗੀ। ਹੁਣ ਮੈਂ ਤੁਹਾਨੂੰ ਇਹ ਦੱਸਦਾ, ਅਗਰ ਸੱਜਣ ਕੁਮਾਰ ਅੱਜ ਅੱਸੀ ਬਿਆਸੀ ਸਾਲ ਦੇ ਹੋ ਚੁੱਕੇ ਹੈਗੇ ਆ, ਉਹਨਾਂ ਨੂੰ ਅਗਰ ਵੀਹ ਸਾਲ ਹੀ ਮਿਲਦੀ ਹੈ, ਅਗਰ ਉਹ ਸੌ ਸਾਲ ਵੀ ਜਿੰਦੇ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਉਹ ਜਿਹੜੀ ਪਨਿਸ਼ਮੈਂਟ ਹੈ ਉੱਥੇ ਪੂਰੀ ਹੋ ਜਾਂਦੀ ਹੈਗੀ ਹੈ। ਤੇ ਗੱਲ ਇੱਥੇ ਸਿਰਫ ਇਹ ਜੁੜ ਜਾਂਦੀ ਹੈ ਕਿ ਜਿਨ੍ਹਾਂ ਨੂੰ ਉਹ ਜ਼ਖਮ ਮਿਲੇ, ਕੀ ਉਹਨਾਂ ਦੇ ਜ਼ਖਮ ਤੇ ਮੱਲਮ ਲੱਗੀ ਹੈ? ਮਕਸਦ ਸਿਰਫ ਇੰਨਾ ਕੁ ਹੈ, ਜਿਹੜੇ ਪ੍ਰਦਰਸ਼ਨ ਹੋ ਰਹੇ ਨੇ ਉਹ ਇਹ ਨਹੀਂ ਕਹਿ ਰਹੇ ਕਿ ਕਿਸੇ ਅੱਸੀ ਸਾਲ ਦੇ ਬਜ਼ੁਰਗ ਨੂੰ, ਸਰੀਰਕ ਰੂਪ ਦੇ ਬਿਮਾਰ ਵਿਅਕਤੀ ਨੂੰ ਤੁਸੀਂ ਫਾਹੇ ਲਾ ਦਿਓ, ਉਹ ਇਹ ਮੰਗ ਨਹੀਂ ਕਰ ਰਹੇ।
ਜੀ ਜੀ ਜੀ
ਉਹ ਇਹ ਮੰਗ ਕਰ ਰਹੇ ਹੈ ਕਿ ਇੱਕ ਤਾਂ ਇਨਸਾਫ ਦੇ ਵਿੱਚ ਦੇਰੀ ਹੋਈ, ਦੇਰੀ ਤੋਂ ਬਾਅਦ ਉਹ ਕੀ ਉਹਨੂੰ ਓਨੀ ਸਜ਼ਾ ਮਿਲੀ, ਕਿਉਂਕਿ ਉਹ ਨਾ ਤੋਂ ਜੇਲ੍ਹ ਦੇ ਅੰਦਰ ਜਾ ਪਾਉਣਗੇ। ਅਗਰ ਉਹਨਾਂ ਨੂੰ ਤੁਸੀਂ ਕਿਸੇ ਥਾਂ ਤੇ ਬੰਦ ਕਰਨਾ ਚਾਹੋ, ਕਾਲ ਕੋਠੜੀ ਦੇ ਵਿੱਚ ਸਿੱਟਣਾ ਚਾਹੋ, ਨਹੀਂ ਕਰ ਸਕਦੇ। ਉਹਨਾਂ ਨੂੰ ਮੈਡੀਕਲ ਐਮਰਜੈਂਸੀਜ਼ ਜਿਹੜੀਆਂ ਫੈਸਿਲਿਟੀਜ਼ ਤੁਹਾਨੂੰ ਦੇਣੀਆਂ ਪੈਣਗੀਆਂ, ਦੇਣੀਆਂ ਪੈਣਗੀਆਂ, ਉਹ ਕਾਨੂੰਨੀ ਹੱਕ ਹੈ ਉਹਨਾਂ ਦਾ। ਤਾਂ ਉਹਨਾਂ ਨੂੰ ਜੇ
ਕਪੂਰ ਸਾਹਿਬ, ਮੈਂ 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 ਤੁਹਾਡੀ ਗੱਲ ਨਾਲ ਕਪੂਰ ਸਾਹਿਬ ਸਹਿਮਤ ਆ, ਪਰ ਇੱਕ ਮੇਰੇ ਕੋਲ ਮੈਸੇਜ ਆ ਗਿਆ WhatsApp ਤੇ ਵੀ ਸਵਾਲ ਕਰੋ ਪੱਤਰਕਾਰ ਜੀ ਜਿਹੜੇ ਜੁੜੇ ਹੋਏ ਨੇ। ਮੈਂ ਅਸੀਂ ਮੰਨਦੇ ਹਾਂ, ਠੀਕ ਹੈ, ਉਹਨਾਂ ਦੀ ਉਮਰ ਬੜੀ ਹੋ ਚੁੱਕੀ, ਜੋ HS ਫੂਲਕਾ ਸਾਹਿਬ ਨੇ ਕਿਹਾ ਕਾਨੂੰਨ ਦੇ ਦਾਇਰੇ ਤੋਂ ਬਾਹਰ ਸਜ਼ਾ ਵੀ ਜੱਜ ਸਾਹਿਬ ਦੇ ਸਕਦੇ, ਪਰ ਤੁਹਾਨੂੰ ਲੱਗ ਨਹੀਂ ਰਿਹਾ ਵੀ ਜਿਹੜਾ ਇਹ ਰੋਲਾ ਜ਼ਿਆਦਾ ਪੈ ਰਿਹਾ ਹੁਣ ਪੰਜਾਬ ਦੇ ਵਿੱਚ, ਕਿਤੇ ਨਾ ਕਿਤੇ ਰਾਜਨੀਤਿਕ ਪਾਰਟੀਆਂ ਵੀ ਇਹਨਾਂ ਨੂੰ ਜ਼ਿਆਦਾ ਉਛਾਲ ਰਹੀਆਂ ਨੇ?
ਦੇਖੋ, ਰਾਜਨੀਤਿਕ ਮੁੱਦਾ ਤਾਂ ਇਹ ਸ਼ੁਰੂ ਤੋਂ ਹੀ ਬਣਿਆ ਹੋਇਆ। ਬਹੁਤ ਸਾਰੀਆਂ ਪਾਰਟੀਆਂ ਨੇ ਇਹਨੂੰ ਰਾਜਨੀਤਿਕ ਮੁੱਦਾ ਹੀ ਬਣਾਇਆ। ਅਗਰ ਰਾਜਨੀਤਿਕ ਮੁੱਦੇ ਦੀ ਥਾਂ ਤੇ ਅਗਰ ਇਹ ਵਾਕਈ ਇੱਕ ਪਬਲਿਕ ਲਹਿਰ ਹੁੰਦੀ ਤਾਂ ਇਹ ਤੁਹਾਨੂੰ ਕੀ ਲੱਗਦਾ ਕਿ ਕੇਸਾਂ ਦੇ ਵਿੱਚ ਇੰਨੀ ਦੇਰ ਹੁੰਦੀ?
ਜੀ।
ਬਹੁਤ ਸਾਰੇ ਬਹੁਤ ਸਾਰੇ ਇਦਾਂ ਦੀਆਂ ਚੀਜ਼ਾਂ ਵੀ ਨਿਕਲ ਕੇ ਸਾਹਮਣੇ ਆਈਆਂ ਕਿ ਜਿਹੜੀਆਂ ਪਾਰਟੀਆਂ ਬਾਹਰ ਆ ਕੇ ਵਿਰੋਧ ਕਰਦੀਆਂ ਸੀ, ਅੰਦਰੋਂ ਗਤੀ ਸਪੋਰਟ ਕਰਦੀਆਂ ਸੀਗੀਆਂ। ਤਾਂ ਇਹ ਰਾਜਨੀਤਿਕ ਮੁੱਦਾ ਤਾਂ ਹੈ ਹੀ ਹੈ। ਰਾਜਨੀਤਿਕ ਪਾਰਟੀਆਂ ਦਾ ਕੰਮ ਹੁੰਦਾ ਮੁੱਦੇ ਨੂੰ ਲੈ ਕੇ ਆਪਣੀਆਂ ਰੋਟੀਆਂ ਸੇਕਣਾ, ਉਹ ਸੇਕ ਰਹੇ ਨੇ। ਉਹਨਾਂ ਨੂੰ ਕਿਸੇ ਦੇ ਜ਼ਖਮਾਂ ਦੇ ਨਾਲ, ਉਹਨਾਂ ਨੂੰ ਕਿਸੇ ਦੇ ਨਾਸੂਰ ਦੇ ਨਾਲ, ਉਹਨਾਂ ਨੂੰ ਕਿਸੇ ਤਰਸਾਦੀ ਦੇ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਲੋਕ ਹਾਰਟਲੈਸ ਹੁੰਦੇ ਨੇ, ਇਹਨਾਂ ਨੂੰ ਸਿਰਫ ਆਪਣੀ ਰਾਜਨੀਤੀ ਦਿਖਦੀ ਹੈ। ਜਿਹੜੇ ਉੱਥੋਂ ਸਿੱਖ ਪਰਿਵਾਰ, ਮੈਂ ਤੁਹਾਨੂੰ ਦੱਸਦਾ, ਜਿਹੜੇ ਸਿੱਖ ਪਰਿਵਾਰ ਉੱਥੋਂ ਉੱਜੜ ਕੇ ਆਏ, ਉਹਨਾਂ ਨੂੰ ਬਹੁਤ ਸਾਰੇ ਇੱਥੇ ਫਲੈਟਸ ਅਲਾਉਟ ਕੀਤੇ ਗਏ, ਇੱਥੇ ਪ੍ਰਾਪਰਟੀਆਂ ਅਲਾਉਟ ਕੀਤੇ ਗਏ, ਇੱਥੇ ਉਹਨਾਂ ਨੂੰ ਬਿਜ਼ਨਸ ਖੋਲ੍ਹਣ ਲਈ ਦੁਕਾਨਾਂ ਅਲਾਉਟ ਕੀਤੀਆਂ ਗਈਆਂ।
ਜੀ,
ਕੀ ਸਭ ਨੂੰ ਮਿਲੀਆਂ? ਉਹਦੇ ਵਿੱਚ ਰਾਜਨੀਤੀ ਨਹੀਂ ਹੋਈ? ਇੱਕ ਇੱਕ ਬੰਦਾ, ਇੱਕ ਪਰਿਵਾਰ ਪੂਰੇ ਦਾ ਪੂਰਾ ਉੱਜੜ ਕੇ ਤੁਹਾਡੇ ਸਟੇਟ ਦੇ ਵਿੱਚ, ਖਾਸ ਕਰ ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਆਇਆ, ਉਦੋਂ ਤਾਂ ਪੰਥਕ ਪਾਰਟੀਆਂ ਰਾਜ ਕਰਦੀਆਂ ਸੀਗੀਆਂ, ਪੰਥਕ ਪਾਰਟੀਆਂ ਸੀ। ਪੰਥਕ ਪਾਰਟੀਆਂ ਦੇ ਵੇਲੇ ਆਰੋਪ ਲੱਗਦੇ ਰਹੇ ਆ ਕਿ ਜਿਹੜੇ ਐਕਚੁਅਲ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਸੀਗੀ ਉਹਨਾਂ ਨੂੰ ਉਹ ਮਕਾਨ ਹੀ ਨਹੀਂ ਮਿਲੇ, ਉਹਨਾਂ ਨੂੰ ਆਸਰਾ ਹੀ ਨਹੀਂ ਮਿਲਿਆ, ਉਹਨਾਂ ਨੂੰ ਕੰਮ ਹੀ ਨਹੀਂ ਮਿਲੇ। ਬਹੁਤ ਸਾਰੇ ਹਾਲੇ ਤੱਕ ਸੰਸਥਾਵਾਂ ਬਣੀਆਂ ਹੋਈਆਂ ਨੇ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ। ਤੇ ਇਸ ਕਰਕੇ ਦੇਖੋ, ਰਾਜਨੀਤਿਕ ਮੁੱਦੇ ਤੋਂ ਆਪਾਂ ਪਰੇ ਹੋ ਕੇ ਦੇਖੀਏ ਕਿ ਕੀ ਸਾਨੂੰ ਪੰਜਾਬ ਦੇ ਖਾਸ ਕਰਕੇ ਲੋਕਾਂ ਨੂੰ, ਸਾਡੇ ਸਿੱਖ ਭਰਾਵਾਂ ਨੂੰ ਇਨਸਾਫ ਮਿਲਿਆ? ਤਾਂ ਇਨਸਾਫ ਮਿਲਿਆ। ਦੇਖੋ, justice denied is justice delayed, ਜਿਹੜੀ ਆਪਾਂ ਮਾਫ ਕਰਨਾ, justice delayed is justice denied.
ਓਕੇ, ਯਾ
ਅਗਰ ਇਨਸਾਫ ਦੇ ਵਿੱਚ ਦੇਰੀ ਹੋ ਗਈ ਤਾਂ ਉਹ ਇਨਸਾਫ ਹੀ ਨਹੀਂ ਉਹਨੂੰ ਕਿਹਾ ਜਾ ਸਕਦਾ, ਠੀਕ ਹੈ ਨਾ?
ਜੀ
ਅਗਰ ਸੱਜਣ ਕੁਮਾਰ ਇਦਾਂ ਹੀ ਅੱਡੀਆਂ ਰਗੜ ਕੇ ਹੀ ਉਹਨੇ ਮਰਨਾ ਸੀਗਾ ਤਾਂ ਉਦੋਂ ਹੀ ਫਿਰ ਛੱਡ ਦਿੰਦੇ ਉਹਨੂੰ। ਮਜ਼ਾ ਤਾਂ ਉਦੋਂ ਆਉਂਦਾ ਨਾ ਕਿ ਉਹਨੂੰ ਫਾਹੇ ਉਦੋਂ ਲਗਾਇਆ ਜਾਂਦਾ ਜਦੋਂ ਖੁਦ ਪੈਂਤੀ ਚਾਲੀ ਸਾਲ ਦਾ ਸੀਗਾ।
ਜੀ, ਸਹੀ ਗੱਲ, ਸਹੀ ਗੱਲ ਹੈ। ਕਪੂਰ ਸਾਹਿਬ ਨੇ ਸਹੀ ਗੱਲ ਤਰਕ ਦਿੱਤਾ ਹੈ ਵੀ ਜਦੋਂ ਉਹਨਾਂ ਦੀ ਯਾਨੀ ਕਿ ਫੜਿਆ ਗਿਆ ਸੀ ਉਸ ਟਾਈਮ ਫਾਹਾ ਲਗਾਇਆ ਜਾਂਦਾ, ਹੁਣ ਤਾਂ ਉਹ ਯਾਨੀ ਖੁਦ ਮੌਤ ਦੀ ਕਗਾਰ ਤੇ ਖੜੇ ਨੇ, ਇੰਨੇ ਬਜ਼ੁਰਗ ਹੋ ਚੁੱਕੇ ਨੇ, ਕਾਫੀ ਬਿਮਾਰੀ ਲੱਗ ਚੁੱਕੀਆਂ ਨੇ, ਹੁਣ ਫਾਹੇ ਲਗਾਉਣ ਦਾ ਕੋਈ ਫਾਇਦਾ ਨਹੀਂ। ਹਾਂ, ਅਸੀਂ ਠੀਕ ਹੈ ਪੀੜਤ ਪਰਿਵਾਰ ਦੇ ਅਸੀਂ ਨਾਲ ਖੜੇ ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਨੂੰ ਯਾਨੀ ਦੁੱਖ ਉਹਨਾਂ ਨੂੰ ਬਹੁਤ ਹੈ, ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰ ਦੇ ਜੀ ਜਿਹੜੇ ਖੋਏ ਨੇ, ਇਕੱਲੇ ਸਿੱਖ ਫੈਮਿਲੀ ਨਹੀਂ, ਉੱਥੇ ਬਹੁਤ ਸਾਰੇ ਯਾਨੀ ਕਿ ਟ੍ਰੈਜਡੀਆਂ 'ਚ ਉਸ ਘਟਨਾ ਦੇ ਬਹੁਤ ਸਾਰੇ ਲੋਕ ਮਾਰੇ ਗਏ ਸੀ, ਬਹੁਤ ਧਰਮਾਂ ਦੇ ਲੋਕ ਮਾਰੇ ਗਏ ਸੀ। ਜਿਵੇਂ ਕਪੂਰ ਸਾਹਿਬ ਦੱਸ ਰਹੇ ਨੇ ਕਿ ਕਈ ਸਿੱਖ ਫੈਮਲੀਆਂ ਨੂੰ ਉਰੇ ਫਲੈਟ ਮਿਲੇ, ਸਭ ਕੁਝ ਹੋਇਆ। ਹਾਂ ਕਿ ਇੱਕ ਕਾਨੂੰਨ ਦੀ ਪ੍ਰਕਿਰਿਆ ਹੁੰਦੀ ਹੈ, ਉਹਨੂੰ ਥੋੜ੍ਹਾ ਟਾਈਮ ਲੱਗ ਗਿਆ ਫੈਸਲਾ ਆਉਣ ਨੂੰ, ਪਰ ਫੈਸਲਾ ਜੋ ਦਿੱਤਾ ਗਿਆ ਉਹ ਫੂਲਕਾ ਸਾਹਿਬ ਜਿਨ੍ਹਾਂ ਨੇ ਸਾਰਾ ਕੁਝ ਹੈਂਡਲ ਕੀਤਾ ਸਟਾਰਟਿੰਗ ਤੋਂ, ਇਹ ਪਟੀਸ਼ਨ ਜਿਵੇਂ ਕਪੂਰ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਚੱਕਿਆ ਮੁੱਦਾ, ਇਹ ਸਾਰਾ ਕੇਸ ਉਹੀ ਹੈਂਡਲ ਕਰ ਰਹੇ ਸੀ, ਪਰ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਸਹੀ ਦਿੱਤਾ ਹੈ ਕਿ ਮੈਂ ਜੱਜਮੈਂਟ ਦੀ ਗੱਲ ਕਰ ਰਿਹਾ ਕਿ ਜੱਜਮੈਂਟ ਬਾਰੇ ਉਹਨਾਂ ਨੇ ਦੱਸਿਆ ਕਿ ਉਹ ਇੰਨੀ ਏਜ ਦੇ ਹੋ ਚੁੱਕੇ ਨੇ ਕਿ ਉਹ ਬਾਥਰੂਮ ਵੀ ਜਾ ਨਹੀਂ ਸਕਦੇ, ਇਸ ਕਰਕੇ ਉਹਨਾਂ ਨੂੰ ਫਾਂਸੀ ਨਹੀਂ ਲਗਾਈ ਜਾ ਸਕਦੀ। ਤਾਂ ਕਪੂਰ ਸਾਹਿਬ, ਫੈਸਲਾ ਤਾਂ ਆਇਆ ਤੇ ਕੀ ਤੁਸੀਂ ਮੰਨਦੇ ਹੋ ਵੀ ਜਿਹੜਾ ਫੈਸਲਾ ਹੈ ਉਹ ਦਰੁਸਤ ਹੈ?
ਨਹੀਂ, ਫੈਸਲਾ ਤਾਂ ਪਹਿਲਾਂ ਹੀ ਆ ਚੁੱਕਾ ਹਰਪ੍ਰੀਤ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਦਾ, ਵਰਡਿਕਟ ਜਿਹੜਾ ਪਹਿਲਾਂ ਹੀ ਆ ਚੁੱਕਾ, ਸਭ ਨੂੰ ਪਤਾ ਕਿ ਉਹ ਪਹਿਲਾਂ ਹੀ ਸਜ਼ਾ ਯਾਫਤਾ ਨੇ। ਲੇਕਿਨ ਮੈਂ ਇੱਥੇ ਗੱਲ ਇਹ ਕਰ ਰਿਹਾ ਕਿ ਜਿਹੜੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ।
ਸ਼ਰਮਾ, ਇੱਕ ਮਿੰਟ, ਮੈਂ ਮੈਂ ਤੁਹਾਨੂੰ ਬਾਅਦ ਚੋਂ ਲੈਣਾ ਸਰ, ਲਾਈਨ ਤੇ ਇੱਕ ਹੋਰ ਆ ਗਏ ਨੇ, ਸ਼ਰਮਾ ਜੀ ਆ ਗਏ ਨੇ। ਤੁਹਾਨੂੰ ਕਪੂਰ ਸਾਹਿਬ ਤੁਹਾਡਾ ਧੰਨਵਾਦ ਜੀ। ਹੈਲੋ,
ਹੈਲੋ,
ਹਾਂ ਸਤਿ ਸ੍ਰੀ ਅਕਾਲ ਜੀ, ਸ਼ਰਮਾ ਜੀ ਬੋਲ ਰਹੇ ਹੋ?
ਸਤਿ ਸ੍ਰੀ ਅਕਾਲ ਸੋਢੀ ਸਾਹਿਬ।
ਸ਼ਰਮਾ ਜੀ, ਮੁੱਦਾ ਪਤਾ ਕੀ ਚੱਲ ਰਿਹਾ ਕਿ ਦੁਹਰਾਵਾਂ ਮੈਂ?
ਬਿਲਕੁਲ ਬਿਲਕੁਲ ਦੇਖ ਰਹੇ ਹਾਂ ਜੀ।
ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਦੇਖੋ ਫੈਸਲਾ ਆਇਆ ਮੰਨਦੇ ਆ, ਪਰ ਪੰਜਾਬ ਦੇ ਲੋਕਾਂ ਨੂੰ ਫੈਸਲਾ ਮਨਜ਼ੂਰ ਨਹੀਂ ਹੈ। ਜੋ ਕਪੂਰ ਸਾਹਿਬ ਆਪਣੇ ਜੁੜੇ ਸੀ ਉਹ ਕਹਿ ਰਹੇ ਨੇ ਕਿ ਜੇ ਫਾਹੇ ਲਗਾਉਣਾ ਸੀ ਤਾਂ ਉਸੇ ਟਾਈਮ ਲਗਾ ਦਿੰਦੇ, ਗੱਲ ਤਾਂ ਉਹਨਾਂ ਦੀ ਵੀ ਸਹੀ ਹੈ।
ਬਿਲਕੁਲ, ਦੇਖੋ ਪਹਿਲਾਂ ਤਾਂ ਅਸੀਂ ਕਪੂਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਇਹਨਾਂ ਨੂੰ ਦੇਖ ਕੇ ਹੀ ਪ੍ਰੇਰਿਤ ਹੁੰਦੇ ਹਾਂ। ਮੈਂ ਖੁਦ ਆਪਣੀ ਗੱਲ ਕਰਦਾ ਜੀ, ਜਿੰਨਾ ਵੀ ਅੱਜ ਮੈਂ ਚੈਨਲ ਤੇ ਬੋਲਦੇ ਆ, ਮੈਂ ਕਪੂਰ ਸਾਹਿਬ ਨੂੰ ਸੁਣ ਕੇ ਹੀ ਬੋਲ ਰਿਹਾ।
ਜੀ
ਦੇਖੋ ਬਹੁਤ ਵਧੀਆ ਕਪੂਰ ਸਾਹਿਬ ਦੀ ਸੋਚ ਹੈ ਤੇ ਬਿਲਕੁਲ ਉਹਨਾਂ ਨੇ ਇੱਕ ਸੌ ਇੱਕ ਪਰਸੈਂਟ ਸਹੀ ਕਿਹਾ ਜੀ ਵੀ ਹੁਣ ਫਾਹੇ ਲਾਉਣ ਦਾ ਕੋਈ ਫਾਇਦਾ ਨਹੀਂ ਜੀ।
ਸਹੀ ਗੱਲ ਜੀ, ਸਹੀ ਹੈ ਜੀ।
ਜਿਹੜੇ ਟਾਈਮ ਸਜ਼ਾ ਲੱਗਣੀ ਚਾਹੀਦੀ ਸੀ ਉਸ ਟਾਈਮ ਉਸ ਉਮਰ ਦੇ ਵਿੱਚ ਸਜ਼ਾ ਲੱਗਦੀ, ਫਿਰ ਉਸ ਚੀਜ਼ ਦਾ ਭੁਗਤਾਨ ਹੁੰਦਾ, ਫਿਰ ਅਸੀਂ ਕਹਿੰਦੇ ਇਨਸਾਫ ਮਿਲਿਆ ਜੀ।
ਜੀ।
ਦੇਖੋ ਮੈਂ ਤਾਂ ਖੁਦ ਬਹੁਤ ਵਾਰ ਚੈਨਲ ਤੇ ਇੱਕ ਆਪਣੀ ਸੋਚ ਵੀ ਦੱਸ ਚੁੱਕਿਆ, ਆਪਣੀ ਜਿਹੜੀ ਭਾਵਨਾ ਉਹ ਵੀ ਦੱਸ ਚੁੱਕਿਆ ਵੀ ਜਿਹੜੀ ਸਜ਼ਾ ਦੀ ਪੂਰਤੀ ਨਹੀਂ ਹੁੰਦੀ ਜਾਂ ਸਜ਼ਾ ਸਮੇਂ ਸਿਰ ਨਹੀਂ ਮਿਲਦੀ, ਕਿਤੇ ਨਾ ਕਿਤੇ ਅੱਗੇ ਨੂੰ ਉਹ ਚੀਜ਼ ਨੂੰ ਦੇਖ ਕੇ ਕ੍ਰਾਈਮ ਹੋਰ ਵੱਧਦਾ ਹੈ ਜੀ,
ਜੀ। ਇਹ
ਜੋ ਸਾਡੇ ਵਾਸਤੇ ਜੋ ਬਹੁਤ ਮਾੜਾ ਹੈ। ਸੋ ਸਰਕਾਰ ਜੋ ਮਾਨਯੋਗ ਅਦਾਲਤਾਂ ਦੇ ਫੈਸਲੇ ਹੁੰਨੇ ਆ, ਦੇਖੋ ਮੈਂ ਤਾਂ ਸੁਣਨੇ ਵਾਲਾ ਅਗਲਾ ਕਹੂਗਾ ਪਤਾ ਨਹੀਂ ਵਿਰੋਧਤਾ ਕਰਦਾ, ਮੈਂ ਕਦੇ ਵਿਰੋਧਤਾ ਨਹੀਂ ਕਰਦਾ, ਮੈਂ ਮਾਨਯੋਗ ਅਦਾਲਤਾਂ ਸ਼ਬਦ ਵਰਤਦਾ ਜੀ।
ਜੀ ਜੀ
ਦੇਖੋ ਮਾਨਯੋਗ ਅਦਾਲਤਾਂ ਦਾ ਸਿਸਟਮ ਪਤਾ ਨਹੀਂ ਕੀ ਹੈ ਵੀ ਹਰ ਇੱਕ ਕੇਸ ਦੇ ਵਿੱਚ ਉਸ ਚੀਜ਼ ਨੂੰ ਰਬੜ ਦੀ ਤਰ੍ਹਾਂ ਲੰਬਾ ਲੈ ਜਾਂਦੇ ਆ। ਜਦੋਂ ਅਸੀਂ ਚੀਜ਼ ਨੂੰ ਲੰਬਾਈ ਦੇ ਵਿੱਚ ਲੈ ਜਾਊਗਾ, ਉਹਦੇ ਵਿੱਚ ਫਰਕ ਪੈਣ ਲੱਗ ਜੂਗਾ, ਉਹਨੂੰ ਟਾਈਮ ਮਿਲਣ ਮਿਲਣ ਲੱਗ ਜੂਗਾ, ਫਿਰ ਉਹ ਸਜ਼ਾ ਵੀ ਸਹੀ ਤਰੀਕੇ ਨਾਲ ਨਹੀਂ ਮਿਲਦੀ ਤੇ ਫਿਰ ਉਹ ਇਨਸਾਫ ਵੀ ਸਹੀ ਤਰੀਕੇ ਨਾਲ ਨਹੀਂ ਜੀ ਮਿਲਦਾ।
ਕਿਉਂਕਿ ਸ਼ਰਮਾ ਜੀ ਆਪਾਂ ਕਈ ਵਾਰ ਗੱਲ ਕਰ ਚੁੱਕੇ ਹਾਂ ਕਿ ਜਿਹੜੀ ਕੋਰਟ ਦੀ ਕਾਨੂੰਨੀ ਪ੍ਰਕਿਰਿਆ, ਖਾਸ ਕਰਕੇ ਜਿਹੜੀ ਕਾਗਜ਼ੀ ਪ੍ਰਕਿਰਿਆ, ਉਹਨੂੰ ਬਹੁਤ ਟਾਈਮ ਲੱਗ ਜਾਂਦਾ ਹੈ। ਕਈ ਵਾਰ ਤਾਂ ਗਵਾਹ ਨਹੀਂ ਆਉਂਦੇ, ਕੋਰਟਾਂ ਵਿੱਚ ਚਲਾਨ ਨਹੀਂ ਪੇਸ਼ ਹੁੰਦੇ, ਜੋ ਕਿ ਇਸ ਕੇਸ ਵਿੱਚ ਦੇਖਣ ਨੂੰ ਮਿਲਿਆ। ਤੇ ਅਸੀਂ ਮੰਨਦੇ ਹਾਂ ਮਾਨਯੋਗ ਕੋਰਟਾਂ ਵੱਲੋਂ ਫੈਸਲੇ ਕੀਤੇ ਜਾਂਦੇ ਨੇ, ਪਰ ਜਿਹੜੇ ਇਨਸਾਫ ਵਿੱਚ ਦੇਰੀ ਮਿਲਦੀ ਹੈ, ਖਾਸ ਕਰ ਇਸੇ ਕੇਸ 'ਚ ਮੈਂ ਲੈ ਲੈਣਾ, ਇਨਸਾਫ 'ਚ ਦੇਰੀ ਮਿਲੀ, ਲੋਕਾਂ ਨੇ ਆਪਣਾ ਗੁੱਸਾ ਜ਼ਾਹਿਰ ਕਰ ਦਿੱਤਾ ਹੈ ਪੰਜਾਬ ਦੇ ਵਿੱਚ। ਤੇ ਉਹਨਾਂ ਦਾ ਚਲੋ ਅੱਜ ਪੰਜਾਬ ਦੇ ਬਹੁਤ ਜ਼ਿਆਦਾ ਵਿਦਰੋਹ ਹੋ ਰਿਹਾ। ਕੱਲ੍ਹ ਤੋਂ ਅੱਜ ਤੁਹਾਨੂੰ ਦੱਸ ਦੇਣਾ, ਅੱਜ ਪਟਿਆਲਾ ਦੇ ਵਿੱਚ ਹਾਲਾਂਕਿ ਲੱਡੂ ਵੰਡੇ ਜਾ ਰਹੇ ਨੇ, ਬਾਰਾਂ ਵਜੇ ਟਾਈਮ ਰੱਖਿਆ ਸੀ, ਲੱਡੂ ਵੰਡੇ ਜਾ ਰਹੇ ਨੇ ਸਜ਼ਾ ਹੋਣ ਤੇ, ਪਰ ਉਹ ਖੁਸ਼ ਨਹੀਂ ਹੈਗੇ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਫਾਂਸੀ ਦੀ ਮੰਗ ਕਰਦੇ ਹਾਂ ਕਿਉਂਕਿ ਕੋਰਟ ਨੇ ਸਾਡਾ ਸਾਡੇ ਚਾਲੀ ਸਾਲ ਖਰਾਬ ਕਰਤੇ। ਸ਼ਰਮਾ ਜੀ, ਬਹੁਤ ਦੁੱਖ ਹੁੰਦਾ ਹੈ ਜਦੋਂ ਇੱਕ ਔਰਤ ਬਜ਼ੁਰਗ ਕਹਿ ਰਹੀ ਹੈ ਕਿ ਮੈਂ ਚਾਲੀ ਸਾਲ ਦੇ ਲਈ ਜੀ ਰਹੀ ਸੀ।
ਹਾਂ, ਦੇਖੋ ਸੋਢੀ ਸਾਹਿਬ, ਉਹੀ ਤਾਂ ਜਿਹੜਾ ਮੇਰਾ ਖੁਦ ਦਾ ਵੀ ਮਨ ਟੁੱਟਦਾ ਹੁੰਦਾ, ਕਿਤੇ ਨਾ ਕਿਤੇ ਅਸੀਂ ਸੋਚਦੇ ਹੁੰਦੇ ਹਾਂ ਵੀ ਚਲੋ ਠੀਕ ਹੈ, ਅਸੀਂ ਕਾਨੂੰਨ ਦੀ ਪ੍ਰਕਿਰਿਆ ਤੇ ਚੱਲਣਾ ਹੈ, ਲੇਕਿਨ ਕਾਨੂੰਨ ਦੀ ਪ੍ਰਕਿਰਿਆ ਇੰਨੀ ਸਲੋ ਕਿਉਂ ਹੈ ਜੀ?
ਜੀ।
ਔਰ ਉਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੁੰਦਾ ਉਹਨੂੰ ਬਚ ਬਚ ਨਿਕਲਣ ਦਾ ਸਮਾਂ ਬਹੁਤ ਮਿਲਦਾ ਹੈ, ਜਿਹੜਾ ਕਿ ਇਹਦੇ ਤੇ ਕਿਤੇ ਨਾਲ ਕਿਤੇ ਵਿਚਾਰੇ ਨਾਲ ਹੋਈ ਹੁੰਦੀ ਹੈ, ਫਿਰ ਨਾ ਤਾਂ ਉਹਨੂੰ ਇਨਸਾਫ ਮਿਲਦਾ ਨਾ ਉਹਦੀ ਭਰਪਾਈ ਹੁੰਦੀ ਹੈ ਜੀ। ਇਸੇ ਕਰਕੇ ਜਿਹੜਾ ਕ੍ਰਾਈਮ ਵੱਧਦਾ ਜੀ, ਫਿਰ ਅਸੀਂ ਕਹਿੰਦੇ ਕ੍ਰਾਈਮ ਘੱਟ ਘੱਟ ਰਿਹਾ ਜੀ। ਮੈਨੂੰ ਸੈਂਟਰ ਸਰਕਾਰ ਦੱਸ ਦੇਵੇ ਕ੍ਰਾਈਮ ਪੂਰੇ ਹਿੰਦੁਸਤਾਨ 'ਚ ਕਿੱਥੇ ਘੱਟ ਹੈ ਜੀ, ਮੈਨੂੰ ਸੂਬਾ ਸਰਕਾਰ ਦੱਸ ਦੇਵੇ ਵੀ ਕ੍ਰਾਈਮ ਪੂਰੇ ਸੂਬੇ ਦੇ ਵਿੱਚ ਕਿੱਥੇ ਘੱਟ ਹੈ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਰਾਜਨੀਤਿਕ ਪਾਰਟੀਆਂ ਵੀ ਇਹਦਾ ਫਾਇਦਾ ਚੱਕ ਰਹੀਆਂ ਨੇ ਪੰਜਾਬ 'ਚ, ਖਾਸ ਕਰ ਵਿਰੋਧੀ ਧਿਰਾਂ?
ਦੇਖੋ ਕਪੂਰ ਸਾਹਿਬ ਸਹੀ ਕਹਿ ਰਹੇ ਸੀ, ਇਸ ਵਿਸ਼ੇ 'ਚ ਕਿਹਾ ਹਰ ਇੱਕ ਵਿਸ਼ੇ ਦੇ ਵਿੱਚ ਰਾਜਨੀਤੀ ਹੁੰਦੀ ਹੈ।
ਜੀ
ਜਦੋਂ ਜਦੋਂ ਇਹ ਕੇਸ ਹੋਏ ਹੈ ਚੁਰਾਸੀ ਦੇ ਦੰਗਿਆਂ ਦੀ ਅਸੀਂ ਗੱਲ ਕਰਦੇ ਹਾਂ, ਤੁਸੀਂ ਆਪ ਦੱਸੋ ਸੋਢੀ ਸਾਹਿਬ ਵੀ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਸੀ ਜੀ?
ਜੀ ਸ਼ਰਮਾ ਜੀ, ਉਸ ਸਮੇਂ ਵੀ ਪੰਜਾਬ ਦੇ ਸਰਕਾਰ, ਦੇਖੋ ਸਰਕਾਰ ਤਾਂ ਮੈਂ ਬਹੁਤ ਛੋਟਾ ਸੀਗਾ ਤੇ ਜੇਕਰ ਤੁਸੀਂ ਦੱਸ ਦਿਓ, ਮਾਫੀ ਚਾਹਨਾ। ਤੇ
ਦੇਖੋ ਸੋਢੀ ਸਾਹਿਬ, ਉਸ ਟਾਈਮ ਵੀ ਅਕਾਲੀ ਦਲ ਸਰਕਾਰ ਸੀਗੀ ਜੀ।
ਜੀ
ਦੇਖੋ ਇੱਕ ਇੱਕ ਪਾਸੇ ਅਸੀਂ ਸਿੱਖਾਂ ਦੀ ਗੱਲ ਕਰਦੇ ਆਂ, ਸਿੱਖ ਸਮੁਦਾਇ ਦੀ ਗੱਲ ਕਰਦੇ ਆਂ, ਅਸੀਂ ਪਗੜੀ ਦੀ ਗੱਲ ਕਰਦੇ ਆਂ, ਫਿਰ ਸਰਕਾਰ ਵੀ
ਨਹੀਂ ਨਹੀਂ ਸ਼ਰਮਾ ਜੀ, ਮਾਫੀ ਚਾਹਨਾ। ਸ਼ਰਮਾ ਜੀ, ਮੈਂ ਤੁਹਾਡੇ ਤਰਕ ਨਾਲ ਸਹਿਮਤ ਨਹੀਂ ਹਾਂ। ਕੱਲਾ ਸਿੱਖ ਸਮੁਦਾਇ ਉੱਥੇ ਪਰੇਸ਼ਾਨ ਨਹੀਂ ਹੋਇਆ। ਹਾਂ, ਸਿੱਖ ਪਰਿਵਾਰ ਦੇ ਕਈ ਬੰਦੇ ਮਾਰੇ ਗਏ ਉੱਥੇ, ਸਿੱਖ ਵੀ ਸੀ, ਹਿੰਦੂ ਵੀ ਸੀ, ਕਈ ਧਰਮਾਂ ਦੇ ਲੋਕ ਉੱਥੇ ਮਾਰੇ ਗਏ, ਤਰਾਸਦੀ ਉਹ ਸਾਰੇ ਤੇ ਹੋਈ ਹੈ। ਮੈਂ ਮਾਫੀ ਚਾਹਨਾ ਤੁਹਾਡੀ ਗੱਲ ਤੋਂ।
ਨਹੀਂ ਨਹੀਂ ਨਹੀਂ, ਤੁਸੀਂ ਮੇਰੀ ਪੂਰੀ ਗੱਲ ਨਹੀਂ ਜੀ ਸੁਣੀ। ਮੈਂ ਇਹ ਕਹਿ ਰਿਹਾ ਵੀ
ਇੱਕ ਇੱਕ ਮਿੰਟ, ਰਜਿੰਦਰ ਜੀ ਆ ਗਏ, ਡਾਕਟਰ ਸਾਹਿਬ ਲਾਈਨ ਤੇ ਲੈਣਾ, ਇਹਨਾਂ ਦਾ ਇੱਕ ਸਵਾਲ ਲੈ ਲੈਂਦੇ ਆ, ਕੱਟਿਓ ਨਾ।
ਹਾਂਜੀ।
ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ। ਹੈਲੋ
ਹੈਲੋ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਸ਼ਰਮਾ ਜੀ ਲਾਈਨ ਤੇ ਨੇ, ਕੀ ਕਹਿਣਾ ਚਾਹੋਗੇ?
ਹਾਂ, ਦੇਖੋ ਜੀ, ਕਹਿਣਾ ਤਾਂ ਮੈਂ ਅਹ, ਸਮਾਂ ਵੀ ਹੋ ਗਿਆ, ਬੜੀ ਸ਼ਾਰਟ ਚ ਕੰਮ ਦੀਆਂ ਗੱਲਾਂ ਕਰ। ਦੇਖੋ, ਜਿੱਥੇ ਨਾ ਜੀ ਜੇ ਅਪਰਾਧੀ ਹੁੰਦੇ ਨੇ ਜਿਹੜੇ, ਉਹ ਉਹਨਾਂ ਨੂੰ ਪੁਸ਼ਤ ਪਨਾਹੀ ਹੁੰਦੀ ਹੈ ਦਰਬਾਰੀ ਬੰਦੇ, ਅਧਿਕਾਰੀ ਬੰਦੇ, ਪੁਜਾਰੀ ਬੰਦੇ ਤੇ ਵਪਾਰੀ ਬੰਦੇ।
ਜੀ ਹਾਂ ਜੀ ਜੀ ਜੀ।
ਜਿੱਥੇ ਇਹ ਚਾਰ ਬੰਦਿਆਂ ਦਾ ਨੈਕਸਸ ਹੁੰਦਾ ਹੈ, ਉੱਥੇ ਇਹੋ ਜਿਹੀਆਂ ਘਟਨਾਵਾਂ ਨਾ ਤਾਂ ਇਹ ਸੱਜਣ ਕੁਮਾਰ ਵਾਲੀ ਪਹਿਲੀ ਹੈ ਤੇ ਨਾ ਹੀ ਇਹ ਪਿਛਲੀ ਹੈ।
ਡਾਕਟਰ ਸਾਹਿਬ ਡਾਕਟਰ ਸਾਹਿਬ ਸਵਾਲ, ਡਾਕਟਰ ਸਾਹਿਬ ਮੁੱਦਾ ਖਤਮ ਕਰਦਾ।
ਕਿਉਂਕਿ
ਕੀ ਤੁਹਾਨੂੰ ਲੱਗਦਾ ਹੈ ਵੀ ਜਿਹੜਾ ਕੋਰਟਾਂ ਦਾ ਕੰਮ ਹੈ ਫੈਸਲਾ ਲੇਟ ਕਰਨਾ, ਇਹ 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 ਵੀ ਲੋਕ ਲੋਕ ਤਾਂ ਵੀ ਵਿਦਰੋਹ ਕਰ ਰਹੇ ਹੈ? ਅੱਜ ਪੰਜਾਬ ਜਗ੍ਹਾ ਜਗ੍ਹਾ ਤੇ ਵਿਦਰੋਹ ਹੋ ਰਹੇ ਹੈ, ਖਾਸ ਕਰ ਪਟਿਆਲਾ 'ਚ ਬਹੁਤ ਵੱਡਾ ਵਿਦਰੋਹ ਹੈ ਬਾਰਾਂ ਵਜੇ।
ਦੇਖੋ ਜੀ, ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਸਜ਼ਾਵਾਂ ਨੇ ਨਾ, ਜਿਹੜੇ ਹਾਈ ਪ੍ਰੋਫਾਈਲ ਕੇਸ ਹੁੰਦੇ ਨੇ, ਇਹਦੇ ਵਿੱਚ ਗਵਾਹੀਆਂ ਸੈਦੀਆਂ ਦਾ ਕੰਮ ਬੜਾ ਵੱਡਾ ਹੁੰਦਾ ਹੈ। ਗਵਾਹੀਆਂ ਛੇਤੀ ਕੋਈ ਗਵਾਹੀ ਦੇਣ ਹੀ ਨਹੀਂ ਆਉਂਦਾ।
ਜੀ।
ਜਦੋਂ ਗਵਾਹੀ ਨਹੀਂ ਦੇਣ ਆਉਂਦਾ ਤਾਂ ਤਰੀਕ ਦਰ ਤਰੀਕ ਮਿਲੀ ਜਾਂਦੀ ਹੈ, ਤੇ ਨਾ ਹੀ ਕੋਈ ਕੋਰਟ ਦਾ ਵਕੀਲ ਇਸ ਤਰ੍ਹਾਂ ਦਾ ਕਰਦਾ ਹੁੰਦਾ, ਨਾ ਹੀ ਕਈ ਵਾਰੀ ਮਾਨਯੋਗ ਕੋਰਟਾਂ ਦੇ ਉੱਪਰ ਵੀ ਇਹਨਾਂ ਹਾਈ ਪ੍ਰੋਫਾਈਲ ਬੰਦਿਆਂ ਦਾ ਪ੍ਰੈਸ਼ਰ ਹੁੰਦਾ ਹੈ।
ਡਾਕਟਰ ਸਾਹਿਬ, ਕੀ ਉਹ ਲੋਕਾਂ ਨੂੰ ਕੀ ਉਹ ਲੋਕਾਂ ਨੂੰ ਇਨਸਾਫ ਮਿਲਿਆ?
ਜਿਹੜੇ ਇਹ ਲੋਕਾਂ ਨੂੰ ਇਨਸਾਫ ਤਾਂ ਮਿਲਿਆ ਜੀ। ਗੱਲ ਕਰ ਲੋਕਾਂ ਨੂੰ ਜਿਹੜੇ ਇਹ ਵੱਡੇ ਲੋਕ ਨੇ, ਇਹਨਾਂ ਦੀਆਂ ਜਿਹੜੀਆਂ ਲੂੰਬੜ ਚਾਲਾਂ ਨੇ ਉਹਨਾਂ ਵਿੱਚ ਨਹੀਂ ਆਉਣਾ ਚਾਹੀਦਾ, ਫੇਰ ਇਨਸਾਫ ਦੀ ਇਹਦੀ ਵੈਲਿਊ ਹੈ। ਜੇ ਕੱਲ ਨੂੰ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਕਰਕੇ ਇਹ ਇਸੇ ਤਰ੍ਹਾਂ ਦੇ ਦੰਗੇ ਫਸਾਦ ਕਰਾਉਂਦੇ ਰਹੇ ਤਾਂ ਫਿਰ ਇਹ ਬੇਮਾਇਨਾ ਰਹਿ ਜਾਂਦੀ ਹੈ ਗੱਲ।
ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਸਰ।
ਠੀਕ ਹੈ ਸਰ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸਭ ਤੋਂ ਪਹਿਲਾਂ ਤਾਂ ਲੁਧਿਆਣਾ ਤੋਂ ਕਮਲ ਕਪੂਰ ਜੀ ਸਾਡੇ ਪੱਤਰਕਾਰ, ਫਿਰ ਵਿੱਚ ਸੰਜੀਵ ਸ਼ਰਮਾ ਜੀ ਆਏ ਜੋ ਕਿ ਰੋਜ਼ਾਨਾ ਜੁੜਦੇ ਨੇ, ਫਿਰ ਰਜਿੰਦਰ ਜੀ ਆਏ ਮਾਨਸਾ ਤੋਂ। ਅਸੀਂ ਤਿੰਨ ਸ਼ਹਿਰਾਂ ਦੇ ਤਰਕ ਲਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਸੱਜਣ ਕੁਮਾਰ ਦੀ ਸਜ਼ਾ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਕਿਤੇ ਵੀ ਯਾਨੀ ਬਹੁਤ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ, ਰੋਸ ਪਾਇਆ ਜਾ ਰਿਹਾ ਹੈ, ਖਾਸ ਕਰ ਉਹ ਪਰਿਵਾਰ ਜਿਹੜੇ ਪੀੜਤ ਹੋਏ ਨੇ। ਪਰ ਉਸ ਤੋਂ ਬਾਅਦ ਜਿਹੜੇ HS ਫੂਲਕਾ ਨੇ, ਉਹਨਾਂ ਦਾ ਇੱਕ ਨਵਾਂ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਜੋ ਜੱਜਮੈਂਟ ਆਈ ਹੈ ਉਸ ਦੇ ਉੱਪਰ ਦੱਸਿਆ ਵੀ ਸੱਜਣ ਕੁਮਾਰ ਨੂੰ ਫਾਂਸੀ ਕਿਉਂ ਨਹੀਂ ਹੋਈ। ਪਰ ਤੁਹਾਨੂੰ ਦੱਸ ਦਈਏ ਕਿ HS ਫੂਲਕਾ ਉਹ ਸੀਨੀਅਰ ਵਕੀਲ ਨੇ ਜਿਨ੍ਹਾਂ ਨੇ ਇਸ ਕੇਸ ਨੂੰ ਸਟਾਰਟ ਤੋਂ ਲੈ ਕੇ ਹੁਣ ਤੱਕ ਹੈਂਡਲ ਕੀਤਾ ਸੀ। ਹਾਲਾਂਕਿ ਉਹ ਹਾਰੇ ਨੇ ਕੇਸ, ਅਸੀਂ ਮੰਨਦੇ ਹਾਂ, ਪਰ ਉਹਨੇ ਬੜਾ ਵਧੀਆ ਇੱਕ ਤਰਕ ਰੱਖਿਆ ਕਿਉਂਕਿ ਉਹ ਚਾਹੁੰਦੇ ਨਹੀਂ ਕਿ ਵਿਦਰੋਹ ਹੋਣ, ਲੋਕ ਆਪਸ 'ਚ ਲੜਨ, ਕਿ ਜਿਹੜਾ ਸੱਜਣ ਕੁਮਾਰ ਹੈ ਉਹਦੀ ਉਮਰ ਅੱਸੀ ਸਾਲ ਤੋਂ ਉੱਪਰ ਹੈ। ਸੀਨੀਅਰ ਸਿਟੀਜ਼ਨ ਦੇ ਲਈ ਇੱਕ ਤਰਕ ਹੁੰਦਾ ਹੈ, ਲਾਅ ਬਣਿਆ ਪਿਆ ਇੰਡੀਆ ਦੇ ਵਿੱਚ ਵੀ ਉਹਨਾਂ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਜੱਜ ਸਾਹਿਬ ਨੇ ਕਿਹਾ ਕਿ ਉਹ ਬਾਥਰੂਮ ਜਾਣ ਤੱਕ ਵੀ ਆਪ ਖੁਦ ਨਹੀਂ ਜਾ ਸਕਦੇ, ਉਹਨੂੰ ਹੈਲਪ ਦੀ ਲੋੜ ਪੈਣੀ ਪੈਂਦੀ ਹੈ। ਜਿਵੇਂ ਕਿ ਕਪੂਰ ਸਾਹਿਬ ਨੇ ਆਪਣਾ ਤਰਕ ਰੱਖਿਆ ਕਿ ਠੀਕ ਹੈ ਵੀ ਜੇਕਰ ਫਾਹੇ ਲਾਣਾ ਸੀ, ਫਾਂਸੀ ਦੇਣੀ ਸੀ ਤਾਂ ਉਦੋਂ ਦਿੰਦੇ ਜਦੋਂ ਉਹਨਾਂ ਨੂੰ ਉਹਨਾਂ ਪੈਂਤੀ ਚਾਲੀ ਸਾਲ ਦੀ ਉਮਰ ਸੀ। ਹੁਣ ਫਾਹੇ ਲਾਉਣ ਦਾ ਕੀ ਫਾਇਦਾ, ਹੁਣ ਤਾਂ ਉਮਰ ਹੀ ਅੱਸੀ ਬਿਆਸੀ ਸਾਲ ਦੀ ਹੋ ਗਈ ਤੇ ਜਿਹੜੀ ਉਮਰ ਕੈਦ ਸਜ਼ਾ ਦਿੱਤੀ ਗਈ ਹੈ ਉਹ ਪਹਿਲਾਂ ਚੌਦਾਂ ਸਾਲ ਹੁੰਦੀ ਸੀ, ਹੁਣ ਵੀਹ ਸਾਲ ਹੋ ਗਈ ਕਾਨੂੰਨ ਦੇ ਮੁਤਾਬਿਕ। ਤਾਂ ਉਹ ਵੈਸੇ ਹੀ ਅੰਦਰ ਯਾਨੀ ਕਿ ਆਪਣੀ ਸਜ਼ਾ ਕੱਟ ਰਹੇ ਨੇ। ਕਈ ਵਿਅਕਤੀ ਇਸ ਮਾਮਲੇ ਜਿਹੜੇ ਸੀਗੇ ਉਹ ਕਈਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਸੱਜਣ ਕੁਮਾਰ ਦੋਸ਼ੀ ਨੇ, ਇਹਨਾਂ ਨੂੰ ਉਮਰ ਕੈਦ ਸਜ਼ਾ ਹੋਈ ਹੈ। ਤੇ ਜਿਹੜਾ HS ਫੂਲਕਾ ਦਾ ਬਿਆਨ ਜੋ ਸਾਹਮਣੇ ਆਇਆ ਉਹ ਉਹਨਾਂ ਨੇ ਜੱਜਮੈਂਟ ਤੇ ਬਿਆਨ ਦਿੱਤਾ, ਜਿਸ ਤੇ ਅੱਜ ਅਸੀਂ ਡਿਬੇਟ ਕੀਤੀ ਹੈ। ਸੋ ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਪ੍ਰੋਗਰਾਮ ਸੀ। ਤੁਹਾਡੇ ਨਾਲ ਜਲਦੀ ਜੁੜਾਂ ਕੋਈ ਹੋਰ ਲਾਈਵ ਮੁੱਦਾ ਲੈ।